ਜਿਹੜੀਆਂ ਇਹ ਗੱਲਾਂ ਫੈਲ ਰਹੀਆਂ ਨੇ, ਇਹ ਬਿਲਕੁਲ ਸੱਚ ਨੇ ਬਾਈ। ਹਰੇਕ ਕੰਟਰੀ, ਕੋਈ ਵੀ ਕੰਟਰੀ ਹੈ ਯਾਰ, ਆਪਦੇ ਆਪਦੀ ਆਪਦੇ ਬਾਰਡਰ ਦੇ ਵਿੱਚ ਇਲੀਗਲ ਇਮੀਗ੍ਰੈਂਟਸ ਨੂੰ ਨਹੀਂ ਬਰਦਾਸ਼ਤ ਕਰ ਸਕਦਾ ਜੇ ਉਸ ਨੂੰ ਪਤਾ ਲੱਗ ਗਿਆ ਨਾ। ਸੋ ਡੈਪੋਟੇਸ਼ਨ ਹਰੇਕ ਕੰਟਰੀ ਵਿੱਚ ਜਿਹੜੀ ਇਹ ਚੱਲ ਰਹੀ ਹੈ ਬਾਈ, ਇਹ ਸੱਚੀਆਂ ਖਬਰਾਂ ਨੇ ਇਹ। ਸੋ ਇਹ ਪ੍ਰੋਸੈਸ ਹੁਣ ਦਾ ਨਹੀਂ ਹੈਗਾ, ਇਹ ਨਹੀਂ ਹੈਗਾ ਕਿ ਹੁਣੇ ਯੂਕੇ ਨੇ ਉੱਨੀ ਹਜ਼ਾਰ ਬੰਦੇ ਫੜ ਕੇ ਜਹਾਜ਼ ਭੇਜਤਾ ਕਿ ਇੰਡੀਆ ਕਰਤੇ। ਇਹ ਬਾਈ ਪ੍ਰੋਸੈਸ ਪੂਰੇ ਇੱਕ ਸਾਲ ਤੋਂ ਚੱਲ ਰਿਹਾ, ਪਿਛਲੀ ਜੁਲਾਈ ਦੀਆਂ ਗੱਲਾਂ ਨੇ ਇਹ। ਸਾਇਲੈਂਟਲੀ ਵਰਕ ਕਰ ਰਿਹਾ ਯੂਕੇ, ਸਾਇਲੈਂਟਲੀ ਛਾਪੇਮਾਰੀਆਂ ਹੋ ਰਹੀਆਂ ਨੇ। ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਜਾਂ ਜਿਹੜੇ ਇਲੀਗਲ ਠਹਿਰੇ ਹੋਏ ਨੇ, ਜਿਨ੍ਹਾਂ ਦੇ ਵੀਜ਼ੇ ਮੁੱਕ ਚੁੱਕੇ ਨੇ, ਹਨਾ, ਸੋ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਸਟੇਟਸ 'ਚ ਨਹੀਂ ਹੈਗੇ, ਇਹ ਬਈ ਛਾਪੇਮਾਰੀਆਂ ਹੋ ਰਹੀਆਂ ਨੇ। ਇਹ ਗੱਲਾਂ ਸੱਚੀਆਂ ਨੇ, ਠੀਕ ਹੈ। ਇਹ ਚੀਜ਼ਾਂ ਤੁਸੀਂ ਯੂਕੇ ਹੋਮ ਆਫਿਸ ਦੇ ਜਿਹੜੇ ਇੰਸਟਾਗ੍ਰਾਮ ਤੇ ਜਾਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਕੇ ਖੋਲ੍ਹ ਕੇ ਦੇਖ ਸਕਦੇ ਹੋ, ਇਹ ਪ੍ਰੋਸੈਸ ਚੱਲ ਰਿਹਾ। ਹੁਣ ਗੱਲ ਕਰਦੇ ਹਾਂ ਵੀ ਕਿਉਂ ਹੋ ਰਿਹਾ, ਇਹਦਾ ਕਾਰਨ ਕੀ ਹੈ। ਇਹਦਾ ਕਾਰਨ ਬਈ ਖੁਦ ਆਪਾਂ ਕਹਾਂਗੇ ਆਪਾਂ ਹੀ ਹੈ। ਸੋ ਸਭ ਤੋਂ ਪਹਿਲੀ ਮੈਂ ਗੱਲ ਕਹਿਣਾ ਹੁੰਦਾ ਬਈ, ਜੇ ਆਪਾਂ ਕਿਸੇ ਵੀ ਵੀਜ਼ੇ ਤੇ ਆਪਾਂ ਆਉਨੇ ਆ, ਇੱਕ ਨੰਬਰ 'ਚ ਆਪਾਂ ਆਉਨੇ ਆ ਨਾ, ਤਾਂ ਆਪਾਂ ਆਪਾਂ ਗਲਤੀ ਕਰਦੇ ਹਾਂ ਕਿ ਆਪਾਂ ਦੋ ਨੰਬਰ 'ਚ ਹੋ ਜਾਂਦੇ ਹਾਂ ਜਾਂ ਆਪਾਂ ਉਸ ਵੀਜ਼ੇ ਨੂੰ ਸਵਿਚ ਕਰ ਲੈਂਦੇ ਹਾਂ, ਕਿਉਂਕਿ ਸਵਿਚ ਵਾਲਾ ਹੁਣ ਆਪਸ਼ਨ ਹੈ ਨਹੀਂ। ਹੁਣ ਮੰਨ ਲਓ ਤੁਸੀਂ ਸਟੂਡੈਂਟ ਤੇ ਆਏ ਹੋ, ਤੁਸੀਂ ਸਟੂਡੈਂਟ ਤੇ ਆਏ ਹੋ ਤੇ ਤੁਸੀਂ ਪੜ੍ਹਾਈ ਛੱਡਤੀ, ਤਾਂ ਬਈ ਉਹ ਤੁਹਾਡੀ ਉਹ ਹੈ ਨਾ, ਕਿਉਂਕਿ ਇਹ ਵਿਚਾਰਧਾਰਾ ਆਪਾਂ ਨੂੰ ਇੰਡੀਆ ਤੋਂ ਬਣਾ ਕੇ ਚੱਲਣੀ ਪੈਂਦੀ ਹੈ। ਹੁਣ ਮੰਨ ਲਾ ਯਾਰ ਏਜੰਟ ਨੇ ਮੈਨੂੰ ਕਹਿਤਾ ਕਿ ਤੇਰੇ ਕੋਲ ਤੈਨੂੰ ਮੈਂ ਤਿੰਨ ਸਾਲ ਦੀ ਪੜ੍ਹਾਈ ਦਵਾ ਦਿੰਦਾ, ਤਾਂ ਬਈ ਆਪਣੀ ਵਿਚਾਰਧਾਰਾ ਹੋਣੀ ਚਾਹੀਦੀ ਹੈ ਨਾ ਇੰਡੀਆ ਦੇ ਵਿੱਚ ਕਿ ਹੁਣ ਮੈਥੋਂ ਫੀਸਾਂ ਭਰੀਆਂ ਜਾਣੀਆਂ ਨੇ ਕਿ ਨਹੀਂ ਜਾਣੀਆਂ, ਠੀਕ ਹੈ ਨਾ। ਪਹਿਲੀ ਗੱਲ ਤਾਂ ਮੈਂ ਬੈਚਲਰ ਵਾਲਿਆਂ ਨੂੰ ਕਹਿਣਾ ਕਿ ਬਈ ਬੈਚਲਰ ਕਰਨ ਇੱਥੇ ਨਾ ਆਓ, ਤੁਸੀਂ ਤਿੰਨ ਸਾਲ ਫੀਸਾਂ ਹੀ ਤਾਰੀ ਜਾਓਗੇ, ਠੀਕ ਹੈ। ਇੱਕ ਸਾਲ ਵਾਲੇ ਵਾਸਤੇ ਵਧੀਆ ਰਹਿੰਦਾ ਹੁੰਦਾ ਕਿ ਇੱਕ ਸਾਲ ਵਾਲਾ ਜਿਹੜਾ ਮਾਸਟਰ ਤੇ ਆਉਂਦਾ ਹੁੰਦਾ, ਆਪਦਾ ਛੇ ਮਹੀਨੇ ਦੀ ਭਰ ਕੇ ਆ ਜਾਂਦਾ ਹੁੰਦਾ, ਛੇ ਤੇ ਛੇ ਕੁ ਮਹੀਨੇ ਇੱਥੇ ਆ ਕੇ ਭਰੀ ਜਾਂਦੀ ਹੁੰਦੀ ਆ, ਠੀਕ ਆ। ਸੋ ਬਈ ਆਪਦਾ ਸਟੇਟਸ ਨਾ ਗਵਾਓ, ਸਟੇਟਸ ਗਵਾ ਲਿਆ ਤਾਂ ਹੁਣ ਹਰੇਕ ਕੰਟਰੀ ਸਖਤ ਹੋਏ ਪਏ ਨੇ ਬਈ, ਮਾੜੇ ਹਾਲ ਨੇ, ਤਾਂ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਕੀ ਹੁੰਦਾ, ਠੀਕ ਆ। ਤੇ ਦੂਜੀ ਗੱਲ ਬਈ, ਜਿਹੜੇ ਕਿਸੇ ਹੋਰ ਵੀਜ਼ੇ ਤੇ ਆਉਂਦੇ, ਜਿਵੇਂ ਟੂਰਿਸਟ ਵਾਲੇ ਹੁੰਦੇ ਨੇ, ਟੂਰਿਸਟ ਵਾਲੇ ਜਾਂ ਵਿਜ਼ਟਰ ਵੀਜ਼ੇ ਵਾਲੇ, ਉਹ ਕਹਿੰਦੇ ਨੇ ਹੁੰਦੇ ਨੇ ਕਿ ਯਾਰ ਅਸੀਂ ਉੱਥੇ ਆ ਕੇ ਕੰਮ ਕਰ ਸਕਦੇ ਹਾਂ ਜਾਂ ਵੀਜ਼ਾ ਸਵਿਚ ਕਰ ਸਕਦੇ ਹਾਂ। ਬਾਈ ਪਹਿਲੀ ਗੱਲ ਤਾਂ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਕਿਸੇ ਵੀ ਵੀਜ਼ੇ 'ਚ ਸਵਿਚ ਨਹੀਂ ਹੁੰਦਾ ਯੂਕੇ ਦੇ ਵਿੱਚ। ਤੁਸੀਂ ਇਹ ਚੀਜ਼ ਯੂਕੇ ਦੀ ਵੈਬਸਾਈਟ ਤੋਂ ਵੀ ਚੈੱਕ ਕਰ ਸਕਦੇ ਹੋ, ਠੀਕ ਹੈ। ਸੋ ਆਪਣੇ ਮਨਾਂ ਦੇ ਵਿੱਚ ਨਾ ਉੱਥੇ ਯੂਕੇ ਦੇ ਇੰਡੀਆ ਦੇ ਜਿਹੜੇ ਏਜੰਟ ਨੇ, ਪਤਾ ਨਹੀਂ ਕੀ ਕੀ ਵਿਚਾਰਧਾਰਾ ਬਣਾ ਦਿੰਦੇ ਨੇ, ਕੀ ਕੀ ਗਲਤ ਥੋਪ ਦਿੰਦੇ ਨੇ ਕਿ ਉੱਥੇ ਜਾ ਕੇ ਐਂ ਹੋ ਜੂ, ਤੁਸੀਂ ਕੰਮ ਕਰ ਸਕਦੇ ਹੋ। ਆਪਾਂ ਵੀ ਕਹਿੰਦੇ ਹਾਂ, ਮੈਨੂੰ ਬਥੇਰੇ ਵੀਰ ਭਰਾ ਮੈਸੇਜ ਕਰਦੇ ਨੇ ਕਿ ਮੈਂ ਆ ਕੇ ਬਾਈ ਕੰਮ ਕਰ ਸਕਦਾ ਇੱਥੇ ਕਿ ਨਹੀਂ ਕਰ ਸਕਦਾ। ਮੈਂ ਉਹਨੂੰ ਦੱਸ ਦਿੰਦਾ ਵੀ ਤੁਸੀਂ ਇਲੀਗਲੀ ਨਹੀਂ ਕੰਮ ਕਰ ਸਕਦੇ। ਫਿਰ ਕਹਿੰਦੇ ਨੇ ਬਾਈ ਮੇਰੀ ਮਾਸੀ ਦਾ ਮੁੰਡਾ ਗਿਆ ਸੀ, ਮੇਰੇ ਪਿੰਡੋਂ ਕੋਈ ਹੋਰ ਗਿਆ ਸੀਗਾ, ਉਹ ਤਾਂ ਬਾਈ ਕਰੀ ਜਾਂਦਾ। ਹੁਣ ਮੈਂ ਤੈਨੂੰ ਬਾਈ ਕੀ ਰਿਪਲਾਈ ਕਰਾਂ, ਹਨਾ? ਤੁਸੀਂ ਸਮਝਿਆ ਕਰੋ, ਠੀਕ ਆ, ਤੁਸੀਂ ਨਹੀਂ ਕੰਮ ਕਰ ਸਕਦੇ ਵੀ ਇਸ ਤਰ੍ਹਾਂ ਦੇ ਵੀਜ਼ਿਆਂ 'ਚ ਆ ਕੇ, ਨਾ ਤੁਸੀਂ ਸਵਿਚ ਕਰ ਸਕਦੇ ਇਹਨਾਂ ਨੂੰ, ਠੀਕ ਆ। ਕੋਈ ਆਪਦਾ ਜਾਂ ਤਾਂ ਵਰਕ ਲੈ ਕੇ ਆਓ ਬਾਈ, ਜਾਂ ਫਿਰ ਸਟੱਡੀ ਲੈ ਕੇ ਆਓ। ਜਿਹੜੇ ਵੀਜ਼ੇ ਤੁਸੀਂ ਆਉਂਦੇ ਹੋ ਉਸ ਵੀਜ਼ੇ ਤੇ ਲੋਇਲ ਰਹੋ, ਉਹਨੂੰ ਕੰਪਲੀਟ ਕਰੋ। ਆਪਦੀ ਪੜ੍ਹਾਈ ਕੰਪਲੀਟ ਕਰਕੇ ਫਿਰ ਤੁਸੀਂ ਇੱਕ ਨੰਬਰ 'ਚ ਜਾਓਗੇ ਨਾ, ਤਾਂ ਤੁਸੀਂ ਬੈਨੀਫੀਸ਼ੀਅਲ ਰਹੋਗੇ। ਇਹ ਜਿਹੜੀਆਂ ਡੈਪੂਟੇਸ਼ਨ ਹੋ ਰਹੀ ਨੇ, ਇਹ ਚੀਜ਼ ਤੋਂ ਬਚ ਸਕੋਗੇ। ਹੁਣ ਦੋ ਨੰਬਰੀ ਹੋ ਕੇ ਬਹਿ ਜਾਵਾਂਗੇ, ਨਾ ਤਾਂ ਬਈ ਘਰੇ ਕੁਛ ਕਰ ਸਕਦੇ, ਘਰੇ ਗੇੜਾ ਮਾਰ ਸਕਦੇ ਦੁੱਖ ਸੁੱਖ 'ਚ ਨਾ, ਨਾ ਕੋਈ ਉਰੇ ਦੀਆਂ ਸੇਵਾਵਾਂ ਯੂਜ਼ ਕਰ ਸਕਦੇ, ਐਨ ਐਚ ਐਸ ਜਾਂ ਕੁਛ ਵੀ, ਸਾਰਾ ਕੁਝ ਹੋ ਜਾਂਦਾ ਹੁੰਦਾ ਬਾਈ ਦੋ ਨੰਬਰੀ 'ਚ। ਜਿਹੜੇ ਹੈਗੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਠੀਕ ਹੈ। ਨਾ ਕੋਈ ਦੁੱਖ ਸੁੱਖ ਕਿਸੇ ਕੋਲ ਆਇਆ ਜਾਇਆ ਜਾਂਦਾ, ਬਸ ਚੋਰਾਂ ਵਾਂਗੂ ਲੁਕ ਲੁਕ ਕੇ ਰਹਿਣਾ ਪੈਂਦਾ ਹੁੰਦਾ, ਠੀਕ ਹੈ ਨਾ ਬਾਈ। ਸੋ ਇਸ ਇਹ ਬਈ ਸਥਿਤੀ ਆਉਣੇ ਨਾ ਦਿਆ ਕਰੋ, ਆਪਦਾ ਇੱਕ ਨੰਬਰ 'ਚ ਰਹੋ, ਕਿਉਂਕਿ ਹੁਣ ਹਰੇਕ ਦੇਸ਼ ਸਖਤ ਹੋਏ ਪਏ ਨੇ ਇਸ ਚੀਜ਼ਾਂ ਨੂੰ ਲੈ ਕੇ, ਹਨਾ। ਸੋ ਸਵਿਚ ਵਾਲਾ ਸਿਸਟਮ ਪਹਿਲਾਂ ਹੁੰਦਾ ਹੁੰਦਾ ਸੀਗਾ, ਹੁਣ ਬਈ ਸਵਿਚ ਨਹੀਂ ਹੁੰਦਾ ਕੋਈ ਵੀ ਵੀਜ਼ਾ। ਈਵਨ ਕਿ ਪੜ੍ਹਾਈ ਵੀ ਪਹਿਲਾਂ ਸਵਿਚ ਹੁੰਦੀ ਹੁੰਦੀ ਸੀ, ਹੁਣ ਨਹੀਂ ਸਵਿਚ ਹੁੰਦੀ ਹੈਗੀ। ਜਿਹੜਾ ਇਹ ਆਪਣਾ ਸਪਾਊਸ ਆ ਉਹ ਵੀ ਬੰਦ ਹੈ ਹੁਣ ਫਿਲਹਾਲ, ਹਜੇ ਖੁੱਲ੍ਹਾ ਨਹੀਂ ਹੈਗਾ। ਖਬਰਾਂ ਚੱਲ ਰਹੀਆਂ ਨੇ ਕਿ ਖੁੱਲ੍ਹ ਜੇ ਛੇਤੀ, ਬਟ ਹਜੇ ਖੁੱਲ੍ਹਾ ਨਹੀਂ ਹੈਗਾ, ਕਿਉਂਕਿ ਯਾਰ ਬਾਕੀ ਹੋਰ ਮੈਂ ਦੇਖਿਆ ਕੋਈ ਇਸ ਚੀਜ਼ ਬਾਰੇ ਬੋਲਦਾ ਨਹੀਂ ਹੈਗਾ ਖੁੱਲ੍ਹ ਕੇ। ਸੋ ਮੈਂ ਹੀ ਸੋਚਿਆ ਕਿ ਯਾਰ ਤੁਹਾਡੇ ਨਾਲ ਇਸ ਮੁੱਦੇ 'ਤੇ ਵੀਡੀਓ ਬਣਾ ਕੇ ਦੱਸਿਆ ਜਾਵੇ ਨਾ, ਸੋ ਜਿਹੜੇ ਨਵੇਂ ਆਉਣ ਦੀ ਸੋਚ ਰਹੇ ਨੇ, ਕਿਉਂਕਿ ਏਜੰਟ ਯਾਰ ਆਪਾਂ ਨੂੰ ਦੱਸਦੇ ਨਹੀਂ ਇਹ ਚੀਜ਼ਾਂ। ਏਜੰਟ ਦਾ ਕੰਮ ਇਹੀ ਹੁੰਦਾ ਕਿ ਬਸ ਇਹਨਾਂ ਨੂੰ ਕੇਰਾਂ ਪੈਸੇ ਫੜੋ, ਜਹਾਜ਼ ਚੜ੍ਹਾ ਦਿਓ, ਬਾਕੀ ਇਹ ਜਾਣਨ ਤੇ ਇਹਨਾਂ ਦਾ ਕੰਮ ਜਾਣੇ ਨਾ। ਸੋ ਅੱਜ ਤੋਂ ਬਈ ਪੰਦਰਾਂ ਵੀਹ ਸਾਲ ਪਹਿਲਾਂ ਹੁੰਦਾ ਸੀ ਇਹ ਕੰਮ, ਜਿਹੜੇ ਮਤਲਬ ਦੋ ਨੰਬਰੀ ਆ ਗਏ ਸੀਗੇ ਨਾ, ਕਿਉਂਕਿ ਉਦੋਂ ਇਹ ਸਿਸਟਮ ਨਹੀਂ ਸੀਗਾ, ਉਦੋਂ ਸਰਕਾਰਾਂ ਵਧੀਆ ਸੀਗੀਆਂ। ਹੁਣ ਆਪਾਂ ਕੀ ਕਹਿ ਸਕਦੇ ਹਾਂ ਇਸ ਚੀਜ਼ ਬਾਰੇ ਨਾ, ਹੁਣ ਉਹ ਕੰਮ ਨਹੀਂ ਰਿਹਾ ਹੈਗਾ। ਉਦੋਂ ਪਹਿਲਾਂ ਤਾਂ ਜਿਹੜੇ ਪਹਿਲਾਂ ਆ ਗਏ ਦੋ ਨੰਬਰੀ ਹੋ ਕੇ, ਉਹਨਾਂ ਨੇ ਬਥੇਰਾ ਕੁਛ ਪੈਸਾ ਪੂਸਾ ਛਾਪਿਆ ਹੋਇਆ ਨਾ, ਵਧੀਆ ਬਣੇ ਬੈਠੇ ਨੇ, ਸਟੇਟਸ ਵੀ ਬਦਲ ਜਾਂਦੇ ਹੁੰਦੇ ਨੇ। ਬਈ ਇੰਸਟਾਗ੍ਰਾਮ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੇ ਕੋਈ ਤੁਹਾਡੀ ਕੁਐਰੀ ਹੁੰਦੀ ਹੈ, ਮੈਂ ਉੱਥੇ ਅਪਡੇਟ ਲਗਾਤਾਰ ਦਿੰਦਾ ਹੀ ਰਹਿਣਾ। ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ ਆਪਣੇ YouTube channel ਨੂੰ, ਹਜੇ ਗਰੋ ਨਹੀਂ ਕੀਤਾ ਚੈਨਲ ਨੇ, ਠੀਕ ਹੈ। ਸੋ ਬਾਕੀ ਹੋਰ ਅਪਡੇਟ ਲਈ ਮਿਲਾਂਗੇ ਛੇਤੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਡੀ ਕੋਈ ਕੁਐਰੀ ਹੁੰਦੀ ਹੈ ਨਾ, ਤੇ ਅਗਲੀ ਵੀਡੀਓ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਵ you.